ਇਹ ਤਸਵੀਰਾਂ ਨੇ amritsar ਦੇ ਵੇਰਕਾ ਇਲਾਕੇ ਦੀਆਂ, ਜਿੱਥੇ ਰਾਜੀਨਾਮੇ ਦੀ ਗੱਲ ਦੇ ਦੌਰਾਨ ਹੋਈ ਤਕਰਾਰ ਨੇ ਇੱਕ ਨੌਜਵਾਨ ਦੀ ਜਾਨ ਲੈ ਲਈ। ਗੋਲੀਬਾਰੀ ਦੀ ਇਹ ਘਟਨਾ ਵਾਪਰੀ ਹੈ ਵੇਰਕਾ ਇਲਾਕੇ ਦੇ ਵਿੱਚ ਪੈਂਦੇ ਮੱਖਣ ਢਾਬੇ ਤੇ, ਜਿੱਥੇ ਦੋ ਧਿਰਾਂ ਰਾਜੀਨਾਮੇ ਦੀ ਕੋਸ਼ਿਸ਼ ਨੂੰ ਲੈ ਕੇ ਇਕੱਠੀਆਂ ਹੋਈਆਂ ਸਨ। ਢਾਬੇ ਤੇ ਬਹਿ ਕੇ ਜਦੋਂ ਦੋਵੇਂ ਧਿਰਾਂ ਆਪਣਾ ਪੁਰਾਣਾ ਮੈਟਰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੀਆਂ ਸਨ ਤਾਂ ਕਿਸੇ ਗੱਲ ਨੂੰ ਲੈ ਕੇ ਫਿਰ ਤੋਂ ਤਕਰਾਰ ਛਿੜ ਗਈ ਅਤੇ ਇੱਕ ਧਿਰ ਨਾਲ ਮੌਜੂਦ ਕਰੀਬ 1.5 ਦਰਜਨ ਨੌਜਵਾਨਾਂ ਨੇ ਉੱਥੇ ਹਮਲਾ ਕਰ ਦਿੱਤਾ। ਰਾਜੀਨਾਮੇ ਦੇ ਲਈ ਪਹੁੰਚੀ ਇੱਕ ਧਿਰ ਦੇ ਨਾਲ 15 ਤੋਂ 20 ਨੌਜਵਾਨ ਸ਼ਾਮਿਲ ਸਨ ਅਤੇ ਉਹਨਾਂ ਦੇ ਕੋਲ ਪਿਸਤੌਲਾਂ ਤੋਂ ਇਲਾਵਾ ਹੋਰ ਵੀ ਮਾਰੂ ਹਥਿਆਰ ਸਨ। ਇਹਨਾਂ ਵਿਅਕਤੀਆਂ ਵੱਲੋਂ ਚਲਾਈਆਂ ਗਈਆਂ 6 ਗੋਲੀਆਂ ਚੋਂ 5 ਗੋਲੀਆਂ ਨੌਜਵਾਨ ਗੋਪੀ ਦੀ ਛਾਤੀ ਦੇ ਵਿੱਚ ਜਾ ਲੱਗੀਆਂ ਅਤੇ ਇੱਕ ਗੋਲੀ ਉਸਦੇ ਪੱਟ ਦੇ ਵਿੱਚ ਜਾ ਲੱਗੀ। ਗੋਲੀਬਾਰੀ ਦੇ ਦੌਰਾਨ ਹੀ ਗੋਪੀ ਦੀ ਮੌਕੇ ਤੇ ਮੌਤ ਹੋ ਗਈ।
ਗੱਲ ਵੀਰ ਜੀ ਕੁਛ ਨਹੀਂ ਹੋਈ, ਪਹਿਲਾਂ ਸਾਡੇ ਭਤੀਜੇ ਦੇ ਗਲ ਪਏ, ਉੱਥੇ ਮੁੰਡਾ ਇੰਦਰਾ ਕਲੋਨੀ ਦਾ ਕਾਕਾ ਆਇਆ, ਫਿਰ ਉਹਨੇ ਉਹਦੇ ਮੁੰਡੇ ਸੱਟਾਂ ਲਾਈਆਂ। ਫਿਰ ਅਸੀਂ ਫੋਨ ਕੀਤਾ ਉਹਨੂੰ ਤੇ ਸਾਨੂੰ ਕਹਿੰਦਾ ਵੀ ਚਲੋ ਕੋਈ ਨਹੀਂ, ਮੇਰੇ ਕੋਲ ਗਲਤੀ ਹੋ ਗਈ, ਆਪਾਂ ਰਾਜੀਨਾਮਾ ਕਰ ਲੈਂਦੇ ਹਾਂ। ਸਾਨੂੰ ਰਾਜੀਨਾਮਾ ਕਰਨ ਨੂੰ ਉੱਥੇ ਮੱਖਣ ਦੇ ਢਾਬੇ 'ਤੇ ਬੁਲਾਇਆ ਤੇ ਪਹਿਲਾਂ ਸਾਡੇ ਨਾਲ ਰਾਜੀਨਾਮਾ ਮੁੱਕ ਗਿਆ ਵੀ ਸਵੇਰੇ ਆਪਾਂ ਲਿਖਤੀ ਦੇ ਦਾਂਗੇ ਥਾਣੇ ਦੇ ਵਿੱਚ, ਜਿੱਦਾਂ ਕਹੋਗੇ ਨਿਬੇੜ ਦਾਂਗੇ। ਅਸੀਂ ਤੁਰਨ ਲੱਗੇ, ਉਹਨਾਂ ਨੇ ਸਾਡੇ 'ਤੇ ਫਾਇਰ ਖੋਲ੍ਹ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਸਾਡੇ 'ਤੇ।
ਕਿੰਨੇ ਜਣੇ ਸੀ?
ਉਹ ਸਰ 10 ਤੋਂ 12 ਜਣੇ ਸੀ।
ਤੇ ਹਥਿਆਰ ਹੈਗੇ?
ਹਥਿਆਰ ਉਹਨਾਂ ਕੋਲ ਤਕਰੀਬਨ 7-8 ਹਥਿਆਰ ਸੀ ਔਰ ਬਾਕੀ ਜੋ ਹੀ ਉੱਥੋਂ ਆਪਣਾ ਚਲੇ ਗਏ। ਅਸੀਂ ਦੋਨੋਂ ਭਰਾ ਸੀ ਉੱਥੇ ਤੇ ਮੈਂ ਤੇ ਆਪਣੀ ਜਾਨ ਇਹਨਾਂ ਨਾਲ ਘੁਲ ਕੇ ਬਚਾਈ, ਫਿਰ ਮੇਰੇ ਬ੍ਰਦਰ ਦੇ ਗੋਲੀਆਂ ਲੱਗੀਆਂ।
ਕੀ ਨਾ ਬ੍ਰਦਰ?
ਕੁਲਦੀਪ ਸਿੰਘ ਗੋਪੀ।
ਉਮਰ ਕਿੰਨੀ?
27 ਸਾਲ ਉਮਰ ਉਹਦੀ।
ਤੇ ਕਿੱਥੋਂ ਦਾ ਰਹਿਣ ਵਾਲਾ?
ਕੱਲੂ ਵਾਲੀ ਪੱਤੀ ਵੇਰਕਾ।
ਤੇ ਕੀ ਮੌਤ ਹੋਈ ਮੌਕੇ ਤੇ?
ਮੌਕੇ ਤੇ ਡੈੱਡ ਹੋ ਗਿਆ ਜੀ। ਉਹਨਾਂ ਸਾਰਿਆਂ ਰਲ ਕੇ ਉਹਦੇ ਉੱਤੇ ਚੌਂ ਪੰਜਾਂ ਪਿਸਟਲਾਂ ਨਾਲ ਫਾਇਰ ਖੋਲ੍ਹੇ ਉਹਨਾਂ ਨੇ।
ਕਿੰਨੀਆਂ ਗੋਲੀਆਂ ਵੱਜੀਆਂ?
ਉਹਦੇ 5 ਗੋਲੀਆਂ ਛਾਤੀ 'ਚ ਲੱਗੀਆਂ, ਇੱਕ ਗੋਲੀ ਪੱਟ 'ਚ ਲੱਗੀ ਹੈ।
ਸੁਖਦੇਵ ਸਿੰਘ ਰਾਜੂ ਨੇ ਦੱਸਿਆ ਕਿ ਉਸਦੇ ਭਤੀਜੇ ਦੇ ਨਾਲ ਪਿਛਲੇ ਦਿਨੀ ਹੋਏ ਝਗੜੇ ਤੋਂ ਬਾਅਦ ਰਾਜੀਨਾਮਾ ਕਰਨ ਦੀ ਗੱਲ ਚੱਲ ਰਹੀ ਸੀ, ਪਰ ਦੂਜੀ ਧਿਰ ਨੇ ਦੁਸ਼ਮਣੀ ਨਿਭਾਉਣ ਲਈ ਢਾਬੇ ਤੇ ਬੁਲਾ ਕੇ ਗੋਪੀ ਦੇ ਗੋਲੀਆਂ ਮਾਰ ਕੇ ਉਸਦਾ ਕਤਲ ਕਰ ਦਿੱਤਾ। ਪੀੜਤ ਪਰਿਵਾਰ ਨੇ ਇਸ ਘਟਨਾ ਨੂੰ ਲੈ ਕੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਧਰ ਗੋਲੀਬਾਰੀ ਦੀ ਇਸ ਘਟਨਾ ਤੋਂ ਬਾਅਦ ਇਲਾਕਾ ਪੁਲਿਸ ਵੀ ਤੁਰੰਤ ਮੌਕੇ ਤੇ ਪਹੁੰਚ ਗਈ ਅਤੇ ਹਮਲਾਵਰਾਂ ਨੂੰ ਕਾਬੂ ਕਰਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ। ਪੁਲਿਸ ਦੇ ਮੁਤਾਬਿਕ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮੱਖਣ ਢਾਬੇ ਤੇ ਗੋਲੀਆਂ ਚੱਲੀਆਂ ਨੇ। ਜਾਂਚ ਦੇ ਵਿੱਚ ਪਤਾ ਲੱਗਿਆ ਕਿ ਪੁਰਾਣੇ ਝਗੜੇ ਅਤੇ ਰਾਜ਼ੀਨਾਮੇ ਦੇ ਮਾਮਲੇ ਦੇ ਵਿੱਚ ਗੋਪੀ ਦਾ ਕਤਲ ਕੀਤਾ ਗਿਆ। ਪੁਲਿਸ ਦੇ ਸੀਨੀਅਰ ਅਧਿਕਾਰੀ ਦੇ ਮੁਤਾਬਿਕ ਇਸ ਘਟਨਾ ਨੂੰ ਲੈ ਕੇ ਮੁਕੱਦਮਾ ਦਰਜ ਕਰ ਲਿਆ ਅਤੇ ਦੋਸ਼ੀਆਂ ਦੀ ਪਹਿਚਾਣ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ, ਕਾਰਨ ਇਹ ਹੈ ਕਿ ਜਿਹੜੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹਜੇ ਆਪਾਂ ਕੀਤੀ ਹੈ, ਉਸ ਵਿੱਚ ਸਾਨੂੰ ਇਹ ਪਤਾ ਲੱਗਿਆ ਹੈ ਕਿ ਜਿਹੜਾ ਬੌਬੀ ਤੇ ਜਿਹੜਾ ਸ਼ੇਰਾ, ਜਿਹੜਾ ਕਿ ਵਿਕਟਿਮ ਦੇ ਚਚੇਰੇ ਭਰਾ ਹੈਗੇ ਆ, ਇਹਨਾਂ ਨੂੰ ਕਾਕਾ ਜਿਹੜਾ ਹੈਗਾ ਉਰਫ ਲਮਜੋਤ ਸਿੰਘ, ਇਹਨਾਂ ਨੇ ਕਿਸੇ ਲੜਕੀ ਦੇ ਚੱਕਰ 'ਚ ਇਹਨਾਂ ਨੂੰ ਪਹਿਲਾਂ ਜਿਹੜਾ ਕਿ ਹਸਪੀਟਲ ਹੈਗਾ ਆ, ਪਰਮਾਨੰਦ ਹਸਪੀਟਲ ਹੈਗਾ, ਉੱਥੇ ਸੱਦਿਆ ਸੀਗਾ ਤਕਰੀਬਨ 8:30 ਵਜੇ। ਫਿਰ ਉਸ ਤੋਂ ਬਾਅਦ ਇਹਨਾਂ ਵਿੱਚ ਉੱਥੇ ਬਹਿਸਬਾਜ਼ੀ ਹੋਈ, ਲੜਾਈ ਹੋਈ ਤੇ ਜਿਹੜਾ ਇਹ ਬੌਬੀ ਐਂਡ ਸ਼ੇਰਾ ਹੈਗਾ, ਇਹ ਆਪਣਾ ਡਾਕਟ ਕਢਾਉਣ ਵਾਸਤੇ ਇੱਥੇ ਪੁਲਿਸ ਸਟੇਸ਼ਨ ਵੇਰਕਾ ਆਏ। ਇਨ ਦਾ ਮੀਨ ਟਾਈਮ ਜਿਹੜਾ ਇਹਨਾਂ ਦਾ ਭਰਾ ਸੀਗਾ, ਤਾਏ ਦਾ ਮੁੰਡਾ ਸੀਗਾ, ਤੇ ਇਹਨਾਂ ਨੂੰ ਫੋਨ ਆਇਆ ਕਿ ਆਪਾਂ, ਕਾਕੇ ਉਹਨਾਂ ਦਾ ਫੋਨ ਆਇਆ ਕਿ ਆਪਾਂ ਬਹਿ ਕੇ ਰਾਜੀਨਾਮਾ ਕਰ ਲਈਏ। ਤੇ ਜਦੋਂ ਇਹ ਆਪਣਾ ਸੁਖਦੇਵ ਸਿੰਘ, ਰਣਧੀਰ ਸਿੰਘ ਤੇ ਕੁਲਦੀਪ ਸਿੰਘ, ਜਿਸ ਦੀ ਮੌਤ ਹੋਈ ਹੈ, ਇਹ ਜਦੋਂ ਉੱਥੇ ਮੌਕੇ ਤੇ ਪਹੁੰਚੇ 10:30 ਵਜੇ, ਤੇ ਉੱਥੇ ਇਹਨਾਂ ਦੀ ਫਿਰ ਤੋਂ ਝੜਪ ਹੋਈ ਹੈ, ਹਾਥਾਪਾਈ ਹੋਈ ਹੈ। ਤੇ ਇਸ ਦੌਰਾਨ ਜਿਹੜਾ ਕਾਕਾ ਸੀਗਾ ਉਰਫ ਲਮਜੋਤ ਸਿੰਘ, ਇਸਨੇ ਆਪਣੇ ਪਿਸਤੌਲ ਨਾਲ ਫਾਇਰ ਕਰਦੇ ਹੋਏ ਕੁਲਦੀਪ ਸਿੰਘ ਨੂੰ ਉੱਥੇ ਹੀ ਮਰਡਰ ਕਰ ਦਿੱਤਾ।
Amritsar ਜ਼ਿਲ੍ਹੇ ਦੇ ਵਿੱਚ ਪਿਛਲੇ ਕੁਝ ਸਮੇਂ ਦੌਰਾਨ ਇਸ ਤਰ੍ਹਾਂ ਗੋਲੀਬਾਰੀ ਦੀਆਂ ਘਟਨਾਵਾਂ ਆਮ ਹੋ ਗਈਆਂ ਨੇ। ਪੁਰਾਣੀਆਂ ਰੰਜਿਸ਼ਾਂ ਦੇ ਕਾਰਨ ਲੋਕ ਕਿਸੇ ਦੀ ਜਾਨ ਲੈਣ ਤੋਂ ਵੀ ਨਹੀਂ ਡਰ ਰਹੇ। ਇਹ ਤਾਜ਼ਾ ਘਟਨਾ ਵੀ ਪਰਿਵਾਰ ਦੀ ਆਪਸੀ ਰੰਜਿਸ਼ ਦੇ ਕਾਰਨ ਵਾਪਰੀ ਹੈ, ਪਰ ਛੋਟੇ ਜਿਹੇ ਵਿਵਾਦ ਨੇ ਇੱਕ ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ ਨੂੰ ਉਜਾੜ ਦਿੱਤਾ। ਹੁਣ ਵੇਖਣਾ ਤਾਂ ਇਹ ਹੋਵੇਗਾ ਕਿ ਪੁਲਿਸ ਦੋਸ਼ੀਆਂ ਨੂੰ ਕਦ ਤੱਕ ਕਾਬੂ ਕਰਦੀ ਹੈ ਤੇ ਪਰਿਵਾਰ ਨੂੰ ਕਿਵੇਂ ਇਨਸਾਫ ਮਿਲਦਾ। Bureau report.